ਚਾਹੇ ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਲੋਕ ਸਭਾ ਮੈਂਬਰ ਬਣ ਗਏ ਨੇ, ਜਿੱਤ ਚੁੱਕੇ ਨੇ, ਪਰ ਇੱਕ ਇਸੇ ਦੌਰਾਨ ਇੱਕ audio viral ਹੋ ਰਹੀ ਆ। ਉਸ ਆਡੀਓ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਆਪਾਂ ਵੋਟਾਂ ਨਹੀਂ ਪਾਉਣੀਆਂ, ਉਹਨੇ ਸਾਡਾ ਬੜਾ ਨੁਕਸਾਨ ਕਰ ਦਿੱਤਾ, ਅਸੀਂ ਐਨ ਕੇ ਸ਼ਰਮਾ ਨੂੰ ਵੋਟਾਂ ਪਾਵਾਂਗੇ, ਉਹ ਆਪਣਾ ਬੰਦਾ। ਇਹ ਆਡੀਓ ਦੇ ਵਿੱਚ ਇਸ ਤਰ੍ਹਾਂ ਗੱਲ ਕੀਤੀ ਜਾ ਰਹੀ ਹੈ, ਫੈਲਾਈ ਜਾ ਰਹੀ ਹੈ ਕਿ ਉਹ ਆਵਾਜ਼ ਲਾਲ ਸਿੰਘ ਹੁਣਾਂ ਦੀ ਹੈ, ਜੋ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ। ਪਹਿਲਾਂ ਉਹ ਆਡੀਓ ਸੁਣਦੇ ਨੇ ਤੇ ਉਸ ਤੋਂ ਬਾਅਦ ਲਾਲ ਸਿੰਘ ਹੁਣਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਹੈਲੋ, ਹਾਂ, ਮੈਂ ਲਾਲ ਸਿੰਘ ਬੋਲਦਾ।
ਹੈਲੋ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹਾਂਜੀ ਸਰਦਾਰ ਜੀ, ਠੀਕ ਹੈ ਜੀ, ਵਧੀਆ ਜੀ, ਤੁਸੀਂ ਸੁਣਾਓ ਸਰ?
ਅੱਛਾ, ਮੇਰਾ ਨਾਂ ਲੈਣ ਦੀ ਲੋੜ ਨਹੀਂ, ਗਾਂਧੀ ਨੂੰ ਨਹੀਂ ਆਪਾਂ ਨੇ ਵੋਟ ਪਾਣੀ।
ਠੀਕ ਹੈ ਸਰ, ਠੀਕ ਹੈ ਜੀ।
ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਕਹਿਣਾ ਮੇਰਾ ਬਹੁਤ ਨੁਕਸਾਨ ਕਰਿਆ ਇਸ ਕੰਜਰ ਨੇ।
ਠੀਕ ਹੈ ਸਰ, ਫਿਰ ਕਿਹਨੂੰ ਪਾਣੀ ਹੈ ਜੀ?
ਇਹਨੂੰ ਐਨ ਕੇ ਸ਼ਰਮੇ ਨੂੰ ਪਾ ਦਿਓ, ਸ਼ਰਮਾ ਆਪਣਾ ਬੰਦਾ ਘਰ ਦਾ।
ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ।
ਐਨ ਕੇ ਸ਼ਰਮਾ ਬਹੁਤ ਆਪਣੇ ਘਰ ਦਾ ਬੰਦਾ, ਮੈਂ ਤੁਹਾਨੂੰ ਬੁਲਾਊਂਗਾ।
ਠੀਕ ਹੈ ਸਰ, ਠੀਕ ਹੈ ਜੀ।
ਸਾਰੇ ਆਪਣੇ ਬੰਦਿਆਂ ਨੂੰ ਕਹਿਣਾ ਤੁਸੀਂ।
ਹਾਂ ਸਰ, ਸਾਰਿਆਂ ਨੂੰ ਕਹਿ ਦਾਂਗੇ ਜੀ, ਕੋਈ ਗੱਲ ਨਹੀਂ ਸਰ।
ਠੀਕ ਹੈ।
ਠੀਕ ਹੈ sir, thank you, thank you.
ਤੁਸੀਂ ਆਪ ਸੁਣ ਲਈ, ਜਿਹੜੇ ਲੋਕ ਬਹੁਤ ਹੀ ਲਾਲ ਸਿੰਘ ਹੋਣੀ ਪਿਛਲੇ ਛਪੰਜਾ ਸਾਲ ਤੋਂ ਕਾਂਗਰਸ ਪਾਰਟੀ ਦੇ ਅਹੁਦੇਦਾਰਾਂ ਦੇ ਤੌਰ ਤੇ ਉਹਨਾਂ ਕੰਮ ਕੀਤਾ, ਪੰਜਾਬ ਦੇ ਉਹ ਪ੍ਰਧਾਨ ਰਹਿ ਚੁੱਕੇ ਨੇ, ਪੰਜਾਬ ਦੇ ਵਿੱਤ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੇ ਲੜਕੇ ਨੂੰ ਵੀ ਟਿਕਟ ਮਿਲੀ, ਉਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਐਮ ਐਲ ਏ ਬਣੇ ਨੇ। ਜਿਹੜੇ ਲੋਕ ਲਾਲ ਸਿੰਘ ਹੋਣਾ ਨੂੰ ਚੰਗੀ ਤਰ੍ਹਾਂ ਜਾਣਦੇ, ਉਹ ਆਵਾਜ਼ ਵੀ ਪਛਾਣ ਲੈਣਗੇ ਕਿ ਕੀ ਵਾਕਈ ਲਾਲ ਸਿੰਘ ਹੋਣਾ ਦੀ ਆਵਾਜ਼ ਆ ਜਾਂ ਫਿਰ ਕਿਸੇ ਹੋਰ ਦੀ ਆ। ਪਰ ਇਸ ਮਸਲੇ ਦੇ ਵਿੱਚ ਅਸੀਂ ਲਾਲ ਸਿੰਘ ਹੋਣਾ ਦੇ ਨਾਲ ਗੱਲਬਾਤ ਕੀਤੀ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ। ਇੱਕ ਨਾ ਤੁਹਾਡੀ ਇੱਕ ਆਡੀਓ ਬੜੀ ਚੱਲ ਰਹੀ ਹੈ ਕਿ ਤੁਸੀਂ ਕਹਿੰਦੇ ਕਿ
ਉਹ ਬੜੀ ਆ, ਮੈਂ ਦੇਖੀ ਹੈ, ਇਹ ਬਿਲਕੁਲ ਫੇਕ ਆਡੀਓ ਹੈ।
ਜੀ।
ਮੇਰਾ ਛਪੰਜਾ ਸਾਲ ਦਾ ਕੈਰੀਅਰ ਹੈ ਕਾਂਗਰਸ 'ਚ ਔਰ ਮੈਂ ਛਪੰਜਾ ਸਾਲ 'ਚ ਕਦੇ ਇਹੀ ਗਲਤੀ ਨਹੀਂ।
ਜੀ,
ਕੋਈ ਸ਼ਰਾਰਤੀ ਬੰਦੇ ਹੈ ਜਿਹੜੇ ਮੇਰਾ ਇਮੇਜ ਖਰਾਬ ਕਰਨਾ ਚਾਹੁੰਦੇ ਆ, ਜਿਨ੍ਹਾਂ ਨੇ ਜਾਣ ਬੁੱਝ ਕੇ ਕੋਈ ਡਰਾਮਾ ਕਰਿਆ। ਜਿਹੜੀ ਮੇਰੀ ਫੋਟੋ ਦਿਖਾਈ ਹੈ, ਮੈਂ ਰਾਜਪੁਰੇ ਸਪੀਚ ਕਰ ਰਿਹਾ ਗਾਂਧੀ ਦੇ ਹੱਕ 'ਚ, ਸਾਊਂਡ ਸਿਸਟਮ ਸਾਊਂਡ ਸਿਸਟਮ ਮੇਰੇ ਸਾਹਮਣੇ ਲੱਗਿਆ ਵਾ ਉਹੀ ਫੋਟੋ ਲਾਤੀ ਗਲਤ ਸਾਰਾ ਜਾਣ ਬੁੱਝ ਕੇ ਡਰਾਮਾ ਕਿਸੇ ਨੇ ਕਰਿਆ ਮੇਰੀ ਪੋਜੀਸ਼ਨ ਖਰਾਬ ਕਰਨ ਵਾਸਤੇ।
ਜੀ ਜੀ, ਜੀ, ਜੀ।
ਆਮ ਸੌਰੀ, ਮੈਂ ਇਹ ਕਦੇ ਜ਼ਿੰਦਗੀ 'ਚ ਵੀ ਇਹੋ ਜਿਹਾ ਕੰਮ ਨਹੀਂ ਕਰਿਆ।
ਪਰ ਲਾਲ ਸਿੰਘ ਸਾਹਿਬ, ਉਹ ਜਿਹੜੀ ਤੁਸੀਂ ਕਿਸੇ ਨੂੰ ਫੋਨ ਕੀਤਾ, ਉਹ ਫੋਨ ਦੀ audio viral ਹੋਈ ਹੈ, ਜਿਹਦੇ ਤੁਸੀਂ ਕਹਿ ਰਹੇ ਹੋ ਕਿ ਆਪਾਂ ਗਾਂਧੀ ਸਾਹਿਬ ਨੂੰ ਵੋਟਾਂ ਪਾਉਣੀਆਂ।
ਨਹੀਂ, ਮੈਂ ਮੇਰੀ ਆਵਾਜ਼ ਨਹੀਂ, ਮੇਰੇ ਮੈਂ ਨਹੀਂ ਕਹਿ ਰਿਹਾ ਕਿਸੇ ਨੂੰ ਵੀ, ਮੇਰੀ ਆਵਾਜ਼ ਵੀ ਨਹੀਂ ਉਹ, ਔਰ ਮੈਨੂੰ ਨਹੀਂ ਪਤਾ ਉਹ ਕੌਣ ਬੰਦਾ ਹੈ।
ਜੀ, ਇਹ ਪੱਕਾ ਤੁਸੀਂ ਤੁਹਾਡੀ ਆਵਾਜ਼ ਨਹੀਂ ਹੈ ਜੀ?
I don't know. ਨਾ ਨਾ, ਮੇਰੀ ਨਹੀਂ ਹੈ ਉਹ।
ਅੱਛਾ ਜੀ।
ਹਾਂਜੀ ਹਾਂਜੀ, ਜਾਣ ਬੁੱਝ ਕੇ ਕਿਸੇ ਨੇ ਫੇਕ ਸਾਰਾ ਕੁਝ ਡਰਾਮਾ ਕਰਿਆ ਔਰ ਗਲਤ ਫੋਟੋ ਮੇਰੀ ਲਾਈ ਹੈ। ਫੋਟੋ ਮੈਂ ਰਾਜਪੁਰੇ ਗਾਂਧੀ ਦੇ ਹੱਕ 'ਚ ਸਪੀਚ ਕਰ ਰਿਹਾ ਉਹ ਸਾਊਂਡ ਸਿਸਟਮ ਤੇ ਜਾਣ ਉਹੀ ਫੋਟੋ ਲਾਤੀ ਪੁਰਾਣੀ ਚੱਕ ਕੇ।
ਜੀ, ਜੀ, ਜੀ। ਅੱਛਾ, ਇੱਕ ਹੋਰ ਦੱਸੋ, ਤੁਸੀਂ ਆ ਜਦੋਂ ਤੁਹਾਡੀ ਆ ਤੁਸੀਂ ਕਹਿ ਰਹੇ ਕਿਸੇ ਨੇ ਸਾਜ਼ਿਸ਼ ਕੀਤੀ ਆ, ਸ਼ਰਾਰਤ ਕੀਤੀ ਆ, ਤੁਹਾਡੀ ਹੁਣ ਜਿੱਤੋਂ ਤੋਂ ਬਾਅਦ ਧਰਮਵੀਰ ਗਾਂਧੀ ਸਾਹਿਬ ਨਾਲ ਗੱਲ ਹੋਈ?
ਨਾ ਨਾ, ਮੈਨੂੰ ਕਿਸੇ ਨੇ ਨਹੀਂ ਪੁੱਛਿਆ, ਨਾ ਮੇਰੇ ਨਾਲ ਕੋਈ ਗੱਲ ਹੋਈ ਆ,
ਨਹੀਂ, ਤੁਸੀਂ ਵੈਸੇ ਉਹਨਾਂ ਨਾਲ, ਗਾਂਧੀ ਸਾਹਿਬ ਨਾਲ ਗੱਲ ਕੀਤੀ?
ਨਾ ਮੇਰੀ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ।
ਪਰ ਇਹ ਕੌਣ ਲੋਕ ਹੋ ਸਕਦੇ ਜਿਹੜੇ ਤੁਸੀਂ ਕਰਕੇ ਤੁਹਾਡੀ
ਪਤਾ ਹੀ ਨਹੀਂ, ਇਹ ਨਹੀਂ ਸਮਝ ਲੱਗਦੀ ਫੋਟੋ ਕਿਹਦੀ ਹੈ, I don't know ਬੰਦਾ ਕੌਣ ਹੈ ਉਹ।
ਹੂੰ ਹੂੰ ਪਰ ਰੌਲਾ ਤੇ ਪੂਰੇ ਪੰਜਾਬ 'ਚ ਇਹ ਪੈ ਗਿਆ ਕਿ ਲਾਲ ਸਿੰਘ ਸਾਹਿਬ ਨੇ
ਚਲੋ ਕਿਸੇ ਨੇ ਜਾਣ ਬੁੱਝ ਕੇ ਸ਼ਰਾਰਤ ਕਰੀ ਹੈ, ਹੁਣ ਰੌਲਾ ਪਾਉਣ ਵਾਸਤੇ ਹੀ ਕਰੀ ਹੈ ਨਾ।
ਜੀ।
ਇਹ ਰੌਲਾ ਪਾਉਣ ਵਾਸਤੇ ਜਾਣ ਬੁੱਝ ਕੇ ਕਿਸੇ ਨੇ ਡਰਾਮਾ ਕਰਿਆ। ਮੇਰੀ ਇਹ ਆਵਾਜ਼ ਨਹੀਂ, ਨਾ ਮੇਰੀ ਮੈਂ ਇਹ ਗੱਲ ਕਹੀ ਹੈ ਕਿਸੇ ਨੂੰ।
ਪਰ ਲਾਲ ਸਿੰਘ ਸਾਹਿਬ, ਕਿਉਂਕਿ ਤੁਸੀਂ ਛਪੰਜਾ ਸਾਲ ਕਿਹਾ ਕਿ congress party ਦੇ ਨਾਲ ਖੜੇ ਰਹੇ ਹੋ, ਪਰ ਡਾਕਟਰ ਧਰਮਵੀਰ ਗਾਂਧੀ ਤੇ ਹੁਣ ਸੋਚਦੇ ਹੋਣਗੇ ਨਾ ਕਿ ਲਾਲ ਸਿੰਘ ਨੇ ਮੇਰੀ ਮਦਦ ਨਹੀਂ ਕੀਤੀ।
ਮੇਰੇ ਲੜਕੇ ਨੇ ਉਹਨੂੰ ਸਾਰਾ ਮੇਰਾ ਲੜ, ਮੈਂ ਤਾਂ ਬਿਮਾਰ ਸੀਗਾ, ਮੈਂ ਤਾਂ ਹਸਪਤਾਲ 'ਚ ਹੁਣ ਵੀ, ਮੈਂ ਤਾਂ ਹੁਣ ਵੀ ਹਸਪੀਟਲ 'ਚ ਆ, ਮੈਂ ਬਹੁਤਾ ਤੁਰ ਫਿਰ ਨਹੀਂ ਸਕਦਾ, ਮੈਂ ਪਿਛਲੇ ਚਾਰ ਪੰਜ ਮਹੀਨੇ ਤੋਂ ਬਿਮਾਰ ਹਾਂ।
ਜੀ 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 ਜੀ।
ਉਹਨਾਂ ਨੂੰ ਪਤਾ ਹੈ ਗਾਂਧੀ ਜੀ ਨੂੰ ਮੇਰਾ।
ਉਹ ਜਿਵੇਂ ਆਡੀਓ 'ਚ ਕਹਿ ਰਹੇ ਕਿ n k ਸ਼ਰਮਾ ਨੂੰ ਵੋਟਾਂ ਪਾਓ, ਆਪਣਾ ਬੰਦਾ ਹੀ ਆ ਜੀ।
ਮੇਰਾ ਕੀ ਗੱਲ ਕਹਿਣ ਕੇ ਸ਼ਰਮੇ ਨਾਲ, ਐਨ ਕੇ ਸ਼ਰਮੇ ਨੂੰ ਕਿੰਨੀਆਂ ਕੁ ਵੋਟਾਂ ਪੈ ਗਈਆਂ।
ਜੀ ਜੀ
ਜੇ ਮੈਂ ਇਹੋ ਜਿਹਾ ਕੰਮ ਕਰਦਾ ਫਿਰ ਉਹਨੂੰ ਜਿਤਾਉਂਦਾ ਵੀ, ਇੰਨੀ ਕੁ ਜਿੰਨੀ ਕੁ ਸ਼ਕਤੀ ਮੇਰੇ 'ਚ ਹੈਗੀ, ਪਰ ਮੈਂ ਐਨ ਕੇ ਸ਼ਰਮੇ ਨੂੰ ਕੋਈ ਵੋਟ ਪਾਉਣ ਵਾਸਤੇ ਨਹੀਂ ਕਿਹਾ ਕਿਸੇ ਨੂੰ।
ਜੀ ਜੀ। ਅਤੇ ਇਹ ਜਿਹੜੀ ਲੋਕਾਂ ਨੇ ਸ਼ਰਾਰਤ ਕੀਤੀ ਹੈ, ਕੀ ਇਹਨਾਂ ਦੇ ਖਿਲਾਫ ਕਾਰਵਾਈ ਵੀ ਕਰਵਾਓਗੇ ਤੁਸੀਂ?
ਪਹਿਲਾਂ ਪਤਾ ਹੀ ਨਹੀਂ ਕੌਣ ਹੈ ਬੰਦਾ ਇਹ,
ਜੀ।
ਉਹਦਾ ਜਿਹੜੀ ਉਹਦਾ ਪਤਾ ਮੈਨੂੰ ਇਹ ਨਹੀਂ ਪਤਾ ਵੀ ਹੈ ਕੌਣ ਬੰਦਾ ਜਿਹਨੇ ਕਰੀ ਹੈ।
ਜੀ। ਪਰ ਤੁਹਾਨੂੰ ਪੂਰੇ ਪੰਜਾਬ 'ਚ ਹੀ ਬਦਨਾਮ ਕਰਤਾ ਜੀ।
ਹਾਂਜੀ ਹਾਂਜੀ, ਮੈਨੂੰ ਲੱਭ ਗਿਆ ਬੰਦਾ, ਮੈਂ ਉਹਦੇ ਖਿਲਾਫ ਡੈਫੇਮੇਸ਼ਨ ਕਰਾਂਗਾ।
ਜੀ
ਮੈਨੂੰ ਪਤਾ ਲੱਗੇ ਵੀ ਉਹ ਕੌਣ ਹੈ ਬੰਦਾ, ਮੈਂ ਉਹਦੇ ਖਿਲਾਫ ਡੈਫੇਮੇਸ਼ਨ ਦਾ ਕੇਸ ਕਰਾਂਗਾ।
ਜੀ।
ਹਾਂਜੀ
ਪਰ ਜਿਹੜਾ ਤੁਹਾਡਾ ਜਿਹੜਾ ਹਲਕਾ ਨਾ ਜੀ, ਜਿੱਥੋਂ ਆਪਣੇ ਤੁਹਾਡੇ ਲੜਕਾ ਜੀ ਐਮ ਐਲ ਏ ਜਿੱਤੇ ਨੇ, ਉੱਥੋਂ ਤੇ ਆਪ ਨੂੰ ਲੀਡ ਹੀ ਬਹੁਤ ਮਿਲੀ ਹੈਗੀ ਜੀ।
ਹਾਂ, ਉਹ ਤਾਂ ਫਿਰ ਜਿਹੜੀ ਹੈ ਦਿਹਾਤ 'ਚ ਵੀ ਹੋਈ ਹੈ, ਰਾਜਪੁਰੇ 'ਚ ਵੀ ਹੋਈ ਹੈ, ਔਰ ਲੱਭ ਸਤਰਾਣ 'ਚ ਵੀ ਹਾਰੇ, ਮੈਂ ਰਾਤ ਉੱਤੇ ਜਾ ਕੇ।
ਹਾਂ, ਪਰ ਸਨੌਰ ਦੇ ਵਿੱਚ ਬੀਜੇਪੀ ਲੀਡ ਕਰ ਗਈ, ਉੱਥੇ ਗਾਂਧੀ ਸਾਹਿਬ ਨੇ ਲੀਡ ਕੀਤੀ।
ਗੱਲ ਇਹ ਹੈ, ਮੇਰੀ ਸੈਂਤੀ ਹਜ਼ਾਰ ਵੋਟ ਪਈ ਹੈ ਸਨੌਰ 'ਚ, ਗਾਂਧੀ ਜੀ ਲੁੱਕ ਲਾਹੌਰ 'ਚ ਵੀ ਨਹੀਂ ਪਈ ਹੈ
ਜੀ।
ਮੇਰੀ। ਤੁਸੀਂ ਰਿਜ਼ਲਟ ਕੱਢ ਕੇ ਦੇਖੋ।
ਜੀ।
ਮੈਂ ਬਿਮਾਰ ਸੀ, ਮੈਂ ਜ਼ਿਆਦਾ ਕੰਮ ਨਹੀਂ ਕਰ ਸਕਿਆ, ਮੈਂ ਗਿਆ ਨਹੀਂ ਕਿਤੇ, ਮੈਂ ਤਾਂ ਕਿਸੇ ਪਿੰਡ 'ਚ ਵੀ ਨਹੀਂ ਗਿਆ।
ਜੀ। ਜੀ।
ਤੇ ਮੇਰੇ ਐਵੇਂ ਖਾਤੇ 'ਚ ਪਾਤਾ ਬਿਨਾਂ ਮਤਲਬ ਤੋਂ। ਉਹਨਾਂ ਨੂੰ ਪਤਾ ਗਾਂਧੀ ਜੀ ਨੂੰ, ਮੈਂ ਮੇਰੇ ਯੂਰਿਨ 'ਚ ਬਲੱਡ ਆ ਰਿਹਾ, ਯੂਰਿਨ 'ਚ ਬਲੱਡ ਦੀ ਬਿਮਾਰੀ ਹੈ, ਮੈਂ ਹਸਪੀਟਲ 'ਚ ਹੈ।
ਜੀ। ਜੀ।
ਜਾਣ ਬੁੱਝ ਕੇ ਕਿਸੇ ਨੇ ਕਰਿਆ ਇੱਕ ਡਰਾਮਾ।
ਚਲੋ, ਬਹੁਤ ਬਹੁਤ ਮਿਹਰਬਾਨੀ ਸਰ, ਸ਼ੁਕਰੀਆ ਤੁਹਾਡਾ ਜੀ।
ਮਿਹਰਬਾਨੀ, ਓਕੇ ਜੀ।
ਤੁਸੀਂ ਖੁਦ ਸੁਣ ਲਿਆ ਕਿ ਲਾਲ ਸਿੰਘ ਹੁਣਾਂ ਕਿਹਾ ਕਿ ਕਿਸੇ ਨੇ ਸ਼ਰਾਰਤ ਕੀਤੀ, ਮੈਂ ਪਿਛਲੇ ਛਪੰਜਾ ਸਾਲ ਤੋਂ congress party ਦੇ ਨਾਲ ਆ, ਮੈਂ ਕਦੀ ਇਦਾਂ ਸੋਚ ਵੀ ਨਹੀਂ ਸਕਦਾ। ਮੈਂ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਹਸਪਤਾਲ ਦੇ ਵਿੱਚ ਦਾਖਲ ਹਾਂ, ਮੈਨੂੰ ਪਿਸ਼ਾਬ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਖੂਨ ਆ ਰਿਹਾ ਹੈਗਾ, ਡਾਕਟਰ ਧਰਮਵੀਰ ਗਾਂਧੀ ਵੀ ਚੰਗੀ ਤਰ੍ਹਾਂ ਜਾਣਦੇ। ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਡੈਫੀਨੇਟ ਉਹਨਾਂ ਦੇ ਖਿਲਾਫ ਪਰਚਾ ਵੀ ਦਰਜ ਕਰਵਾਵਾਂਗਾ। ਪਰ ਮੈਂ ਤੇ ਕਦੀ ਸੋਚ ਵੀ ਨਹੀਂ ਸਕਦਾ। ਅਗਰ ਉਹ ਆਡੀਓ ਦੇ ਯਕੀਨ ਕੀਤਾ ਵੇ ਜਾਵੇ ਤਾਂ ਫਿਰ ਮੈਂ n k ਸ਼ਰਮਾ ਨੂੰ ਵੀ ਜਿਤਾ ਦਿੰਦਾ, ਮੇਰੇ 'ਚ ਇੰਨੀ ਕੀ ਸ਼ਮਤਾ ਹੈਗੀ ਆ, ਸਮਰੱਥਾ ਹੈਗੀ ਆ। ਪਰ ਮੈਂ ਆਪਣੇ ਹਲਕੇ 'ਚੋਂ ਵੀ, ਦੂਜੇ ਹਲਕਿਆਂ ਦੇ ਵਿੱਚ ਵੀ ਡਾਕਟਰ ਧਰਮਵੀਰ ਗਾਂਧੀ ਨੂੰ ਤੀਹ ਹਜ਼ਾਰ ਤੋਂ ਜ਼ਿਆਦਾ ਵੋਟਾਂ ਪਵਾਈਆਂ ਨੇ। ਹੁਣ ਸੱਚਾਈ ਕੀ ਆ ਕਿ ਆਖਰ ਉਹ ਜਿਹੜੀ ਆਡੀਓ ਜਿਹੜੀ ਵਾਇਰਲ ਕੀਤੀ ਗਈ ਹੈ, ਕੀ ਉਹ ਵਾਕਈ ਲਾਲ ਸਿੰਘ ਦੀ ਆ ਜਾਂ ਲਾਲ ਸਿੰਘ ਹੋਣੀ ਉਹ ਖੰਡਨ ਕਰ ਰਹੇ ਨੇ ਕਿ ਮੇਰੀ ਫੋਟੋ ਗਲਤ ਲਾਈ ਗਈ? ਮੈਂ ਤੇ ਖੁਦ ਡਾਕਟਰ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਵੀ ਇੱਕ ਰੈਲੀ ਦੇ ਦੌਰਾਨ ਸੰਬੋਧਨ ਕੀਤਾ, ਉਸ ਤੋਂ ਵੀ ਮੇਰੀ ਸਿਹਤ ਵੀ ਡਾਵਾਂਡੋਲ ਸੀ, ਸਹੀ ਨਹੀਂ ਸੀ। ਪਰ ਸੱਚਾਈ ਕੀ ਆ, ਪੰਜਾਬ ਦੇ ਲੋਕ ਜਾਂ ਕਾਂਗਰਸ ਦੇ ਲੋਕ ਭਲੀ ਭਾਂਤ ਜਾਣਦੇ ਨੇ। ਫਿਲਹਾਲ ਤੁਸੀਂ ਬਣੇ ਰਹੋ, ਦੇਖਦੇ ਰਹੋ A B C Punjab. ਧੰਨਵਾਦ।